Do ਵੀ ਨੋ ਕਿ ਜਿੰਨਾ ਪਾਣੀ ਅੱਜ ਅਸੀਂ ਇਸਤੇਮਾਲ ਕਰਦੇ ਹੈਗੇ ਆ ਦੁਨੀਆ ਵਿੱਚ, ਉਨਾ ਪਾਣੀ ਸਿਰਫ ਪੰਜ ਕੰਪਨੀਆਂ ਇਸਤੇਮਾਲ ਕਰਦੀਆਂ? ਮੈਂ ਤਾਂ ਕਦੀ ਡਿਬੇਟ ਨਹੀਂ ਦੇਖੀ ਕਿ ਇਹਨਾਂ ਪੰਜ ਕੰਪਨੀਆਂ ਨੂੰ ਬੋਲੋ ਕਿ ਆਪਣਾ ਅ, ਇੱਕ ਮੱਗ ਹੀ ਬਚਾ ਲਓ। ਕਦੀ ਨਹੀਂ ਕਿਸੇ ਨੇ ਗੱਲ ਕੀਤੀ। ਪੰਜ ਕੰਪਨੀਆਂ ਉਨਾ ਪਾਣੀ ਇਸਤੇਮਾਲ ਕਰਦੀਆਂ ਹੈਗੀਆਂ ਜਿੰਨਾ ਕਿ ਸਾਰੀ ਦੁਨੀਆ ਇਸਤੇਮਾਲ ਕਰ ਰਹੀ ਹੈ। ਔਰ ਪੰਜ ਕੰਪਨੀਆਂ, ਇਹ ਇਕਨੋਮਿਸਟ ਦੀ ਰਿਪੋਰਟ ਹੈ, ਔਰ ਪੰਜ ਕੰਪਨੀਆਂ ਦੇ ਨਾਂ ਵੀ ਤੁਹਾਨੂੰ ਮੈਂ ਮੈਂ ਦੋ ਤਿੰਨ ਨਾਂ ਸੁਣਾ ਦਿੰਦਾ। ਉਹਦੇ 'ਚ ਇੱਕ ਡਨੋਨ ਹੈ, ਇੱਕ ਬਡਵਾਈਜ਼ਰ ਹੈ ਜਿਹੜੀ ਬੀਅਰ ਬਣਾਉਂਦੀ ਹੈਗੀ ਹੈ, ਔਰ ਇੱਕ ਉਹਦੇ 'ਚ ਪੈਪਸੀ ਕੋਲਾ ਸੀਗੀ ਹੈ। ਇਹ ਤਿੰਨ ਕੰਪਨੀਆਂ ਤੁਹਾਡੇ ਸਾਹਮਣੇ ਹੈਗੀਆਂ। I think the message is very clear. ਅਗਰ ਪੰਜ ਕੰਪਨੀਆਂ ਦੁਨੀਆ 'ਚ ਜਿੰਨਾ ਪਾਣੀ ਕੰਜ਼ਿਊਮ ਹੋ ਰਿਹਾ, ਉਹਨਾਂ ਦੇ ਉਹ ਵੀ ਉਨਾ ਹੀ ਕੰਜ਼ਿਊਮ ਕਰ ਰਹੇ ਹੈ, ਤਾਂ ਸਾਨੂੰ ਡਰਨ ਦੀ ਕੀ ਜ਼ਰੂਰਤ ਹੈਗੀ ਹੈ? ਅਗਰ ਪਾਣੀ ਦਾ ਕ੍ਰਾਈਸਿਸ ਹੋ ਜਾਂਦਾ, ਜੋ ਅਸੀਂ ਥਰਡ ਵਰਲਡ ਵਾਰ ਦੀ ਤਰਫ ਕਹਿੰਦੇ ਹੈਗੇ ਆ, Can't we ask those five countries to five companies to shut down, ਕਿ ਦੁਨੀਆ 'ਚ ਆਫ- ਆਫਤ ਆ ਜਾਏਗੀ? ਜੇ ਆਪਾਂ ਕੋਕਾ ਕੋਲਾ ਨਹੀਂ ਪੀਵਾਂਗੇ, ਪੈਪਸੀ ਕੋਲਾ ਨਹੀਂ ਪੀਵਾਂਗੇ ਜਾਂ ਬੀਅਰ ਨਹੀਂ ਪੀਵਾਂਗੇ, ਤਾਂ ਕਿਆ ਆਫਤ ਆ ਜਾਏਗੀ ਦੁਨੀਆ ਵਿੱਚ, ਕਿ ਅਸੀਂ ਸੋਚਦੇ ਹਾਂ ਕਿ ਵੀ ਇਹ- ਇਹਨਾਂ- ਸਾਨੂੰ ਤੀ- ਤੀਸਰੀ ਵਰਲਡ ਵਾਰ ਤੇ ਜਾਣਾ ਪਏਗਾ? The point I'm trying to make is ਕਿ ਕਿਆ ਕਾਰਨ ਹੈ ਕਿ ਅਸੀਂ ਵੀ ਲੋਕ ਉਹਨਾਂ ਗੱਲਾਂ ਤੇ ਡਿਬੇਟ ਨਹੀਂ ਕਰਦੇ? Those who are concerned about water as a bigger issue now, ਉਹਨਾਂ ਨੂੰ ਦੋ, ਜਿਸ ਤਰ੍ਹਾਂ ਅਮ, ਚੌਧਰੀ ਚਰਨ ਸਿੰਘ ਕਹਿੰਦੇ ਸੀ ਕਿਸਾਨਾਂ ਵਾਸਤੇ, ਉਹ ਕਹਿੰਦੇ ਸੀ ਕਿ ਵੀ ਇੱਕ ਅੱਖ ਜਿਹੜੀ ਹੈਗੀ ਆ ਆਪਣੇ ਹਲ ਤੇ ਰੱਖ ਤਾਂ ਦੂਜੀ ਅੱਖ ਦਿੱਲੀ ਤੇ ਰੱਖ। ਉਹ ਜ਼ਮਾਨਾ ਸੀਗਾ ਜਦ ਦਿੱਲੀ ਵਾਸ ਇੰਪੋਰਟੈਂਟ, ਹੁਣ ਤਾਂ ਵਾਸ਼ਿੰਗਟਨ ਤੇ ਵੀ ਤੁਹਾਨੂੰ ਤੀਸਰੀ ਅੱਖ ਰੱਖਣੀ ਪਏਗੀ। ਲੇਕਿਨ the point I'm trying to make is ਸਾਡਾ ਵੀ ਕੰਮ ਹੋਣਾ ਚਾਹੀਦਾ ਐਜ਼ ਐਨ ਐਕਟਿਵਿਸਟ ਆਲਸੋ ਕਿ ਆਪਾਂ ਇੱਕ ਅੱਖ ਤਾਂ ਆਪਣੇ ਇਸ਼ੂ ਤੇ ਰੱਖੀਏ, ਦੂਜੀ ਅੱਖ ਇੰਟਰਨੈਸ਼ਨਲ ਇਸ਼ੂ ਤੇ ਵੀ ਰੱਖੀਏ, ਤਾਂ ਕਿ ਅਸੀਂ ਉਹਦੇ ਇੱਕ ਬੈਲੈਂਸ ਮੇਨਟੇਨ ਕਰ ਪਾਈਏ, ਇੱਕ ਜਿਹੜਾ ਨੈਰੇਟਿਵ ਹੈਗਾ ਉਹਨੂੰ ਅਸੀਂ ਇੱਕ ਠੀਕ ਰਸਤੇ ਤੇ ਲੈ ਕੇ ਆ ਪਾਈਏ। ਮੇਰਾ ਮੰਨਣਾ ਹੈ ਕਿ ਉਹਨਾਂ ਚੋਂ ਅਗਰ ਤੁਸੀਂ ਇੱਕ ਕੰਪਨੀ ਵੀ ਅੱਜ ਬੰਦ ਕਰ ਦਿਓਗੇ, ਜਿਹੜੀ ਪੰਜ ਕੰਪਨੀਆਂ ਹੈਗੀਆਂ, ਸਾਡੇ ਕੋਲ ਪਾਣੀ ਸਰਪਲਸ ਹੋ ਜਾਏਗਾ। The point I I hope I am able to convey. ਲੇਕਿਨ ਕੋਈ ਨਹੀਂ ਬੋਲਦਾ ਕਿਉਂਕਿ ਕਿਸੇ ਦੀ ਹਿੰਮਤ ਹੀ ਨਹੀਂ ਹੁੰਦੀ ਪੰਜ ਕੰਪਨੀਆਂ ਤਰਫ ਇਸ਼ਾਰਾ ਕਰਨ ਦੇ ਅੱਜ ਕੱਲ੍ਹ ਦੇ ਮਾਹੌਲ ਵਿੱਚ। Everyone talks about you know anything, but the moment you point to a corporate house or a big house, ਸਭ ਲੋਕ ਡਰ ਜਾਂਦੇ, ਘਬਰਾ ਜਾਂਦੇ ਕਿ ਨਹੀਂ ਜੀ, ਇੱਥੇ ਪਤਾ ਨਹੀਂ ਸਾ- ਅਸੀਂ ਗਲਤ ਹੈਗੇ ਹਾਂ ਜਾਂ ਸਾਡੇ ਉੱਪਰ ਕੋਈ ਬੈਕਲੈਸ਼ ਹੋਏਗਾ ਜਾਂ ਟਰੋਲ ਆਏਗਾ ਜਾਂ so on and so forth. The point I'm trying to make is let us try to understand ਕਿ ਕਿਸ ਤਰੀਕੇ ਨਾਲ ਨੈਰੇਟਿਵ ਬਣਾਇਆ ਜਾਂਦਾ ਹੈਗਾ। ਔਰ ਮੇਰਾ ਮੰਨਣਾ ਹੈ ਕਿ ਸਰ, ਅਗਰ ਆਪਾਂ ਵੀ ਜਦ ਨੈਕਸਟ ਟਾਈਮ ਪੈਡੀ ਤੇ ਗੱਲ ਕਰੀਏ, please do talk about paddy, ਬਹੁਤ ਜੋ ਕੁਝ ਕਰਨ ਦੀ ਜ਼ਰੂਰਤ ਹੈਗੀ ਹੈ, ਪਰ ਨਾਲ ਇਹ ਵੀ ਕਹੋ ਕਿ ਉਹ ਪੰਜ ਕੰਪਨੀਆਂ ਦਾ ਵੀ ਕੁਝ ਕਰੋ ਸਰ, ਤਾਂ ਕਿ ਇੱਕ ਨੈਰੇਟਿਵ ਤਾਂ ਬਣੇ, ਇੱਕ ਨੈਰੇਟਿਵ ਲੋਕਾਂ ਨੂੰ ਸਮਝ ਤਾਂ ਆਏ ਕਿ ਪੰਜ ਕੰਪਨੀਆਂ ਉਨਾ ਪਾਣੀ ਖਾ ਰਹੀਆਂ ਜਿੰਨਾ ਕਿ ਆਪਾਂ ਸਾਰੇ ਜਿੰਨਾ ਆਪਾਂ ਕੰਜ਼ਿਊਮ ਕਰਦੇ ਹੈਗੇ ਹਾਂ। So the solution is not difficult. The only way is we don't want to look at it. ਅਸੀਂ ਇੱਥੇ ਕਰਨ ਨੂੰ ਤਾਂ ਤਿਆਰ ਹੈਗੇ ਹੀ ਆ ਔਰ ਕਰਨਾ ਵੀ ਚਾਹੀਦਾ ਹੈਗਾ। ਨਾਓ ਵੈਨ ਆਈ ਸੇ ਕਿ ਵੀ ਆਪਣੇ ਇਨ ਦੀ ਕੇਸ ਆਫ ਪੰਜਾਬ ਦਾ ਜਿਹੜਾ ਕ੍ਰੌਪਿੰਗ ਪੈਟਰਨ ਹੈਗਾ, ਅ, ਇਹੀ ਸਾਰਾ ਬੜਾ ਇਸ਼ੂ ਹੈ ਇਸ ਸਮੇਂ ਕਿ ਬਈ ਉਹਨੂੰ ਕਿਸ ਤਰ੍ਹਾਂ ਡਾਈਵਰਸਿਫਾਈ ਕੀਤਾ ਜਾਏ। ਜੌਹਲ ਸਾਹਿਬ ਦੀਆਂ ਦੋ ਕਮੇਟੀ ਰਿਪੋਰਟ ਵੀ ਆਈਆਂ ਹੈਗੀਆਂ ਔਰ ਉਹਨਾਂ ਦੇ ਕਮੇਟੀ ਦੀ ਰਿਪੋਰਟ ਵਿੱਚ ਵੀ ਕਿਹਾ ਸੀਗਾ ਕਿ ਬਈ ਬਹੁਤ ਜ਼ਰੂਰੀ ਹੈ। ਉਹਨਾਂ ਦੇ ਕੁਝ ਸੁਝਾਅ ਵੀ ਸੀਗੇ। ਮੈਨੂੰ ਯਾਦ ਹੈ ਜਿਹੜੀ ਫਸਟ ਰਿਪੋਰਟ ਆਈ ਸੀਗੀ ਜੌਹਲ ਸਾਹਿਬ ਦੀ, ਤਾਂ ਉਸ ਟਾਈਮ ਮੈਂ ਪੰਜਾਬ ਵਿੱਚ ਹੁੰਦਾ ਸੀਗਾ and I had evaluated that report and seen ਕਿ ਬਈ ਉਹਦੇ ਵਿੱਚ ਕੀ ਪਲੱਸ ਐਂਡ ਜੋ ਉਹਨਾਂ ਦੇ ਸੁਜੈਸ਼ਨ ਸੀਗੇ ਉਹ ਕੀ ਸੀਗੇ। ਇੱਕ ਉਹਨਾਂ ਦਾ ਇੱਕ ਸੁਜੈਸ਼ਨ ਸੀਗਾ ਜਾਂ ਇੱਕ ਉਹਨਾਂ ਦੀ ਰਿਪੋਰਟ ਵਿੱਚ ਪੁਆਇੰਟ ਸੀਗਾ ਜੋ ਮੈਂ ਸ਼ੇਅਰ ਕਰਨਾ ਚਾਹੁੰਦਾ। I am sure Pannu Sahib would know better than me. ਉਹਦੇ ਵਿੱਚ ਇਹ ਕਿਹਾ ਸੀਗਾ ਜੌਹਲ ਸਾਹਿਬ ਨੇ ਪਹਿਲੀ ਕਮੇਟੀ ਰਿਪੋਰਟ ਵਿੱਚ ਕਿ ਅਗਰ ਅਸੀਂ ਕਿਉਂਕਿ ਡਾਈਵਰਸਿਫਾਈ ਕਰਨਾ ਚਾਹੁੰਦੇ ਹੈਗੇ ਹਾਂ ਪੈਡੀ ਤੋਂ, ਤਾਂ ਪੈਡੀ 'ਚ ਡਾਈਵਰਸਿਫਾਈ ਕਿਸ ਚੀਜ਼ ਕਰਾਂਗੇ? Fruits and vegetables was the prominent category ਜਿਹਦੇ ਵਿੱਚ ਅਸੀਂ ਆਣਾ ਹੈਗਾ। ਤਾਂ ਉਹਨਾਂ ਦਾ ਕਹਿਣਾ ਸੀਗਾ ਅਗਰ ਇੱਕ